ਮਾਮਲਾ ਹੈਗਾ ਘੱਲ ਖੁਰਦ ਦਾ। ਪਿੰਡ ਵੀ ਪੁੱਛਾਂਗੇ, ਨਾਮ ਵੀ ਪੁੱਛਾਂਗੇ, ਜਿਹੜੇ ਇਹਨਾਂ ਨੂੰ ਇਸ ਸਟੇਜ ਤੇ ਇਸ ਕੇਸ ਨੂੰ ਲੈ ਕੇ ਆਏ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਗੁਰਭੇਜ ਸਿੰਘ ਜੀ।
ਇਹ ਕਿਹੜੇ ਪਿੰਡ ਤੋਂ?
ਬੜਾ ਭਾਈ ਜੀ।
ਗੁਰਭੇਜ ਜੀ, ਕੀ ਐਸਾ ਗੱਲ ਹੋ ਗਈ ਕਿ ਅੱਜ ਤੁਹਾਨੂੰ ਦਫ਼ਤਰ ਦੇ ਵਿੱਚ ਆਉਣਾ ਪਿਆ, ਇਨਕੁਆਇਰੀਆਂ ਲੱਗ ਗਈਆਂ, ਸਾਲ ਤੋਂ ਇੱਕ ਹੋ ਕਰੀਬ ਕਰੀਬ ਹੋ ਗਿਆ ਤੁਸੀਂ ਦਫ਼ਤਰਾਂ ਦੇ ਗੇੜੇ ਕੱਢੀ ਜਾਂਦੇ ਹੋ, ਧੱਕੇ ਖਾਈ ਜਾ ਰਹੇ ਹੋ, ਇਨਸਾਫ ਨਹੀਂ ਮਿਲ ਰਿਹਾ, ਆਖਰ ਇਹ ਮਾਮਲਾ ਹੈ ਕੀ?
ਸਰ, ਮੁੰਡਾ ਨਾ ਮੇਰਾ ਜਸ਼ਨਪ੍ਰੀਤ ਭਤੀਜਾ ਲੱਗਦਾ ਪਿੰਡ ਚੋਂ, ਮੇਰੇ ਨਾਲ ਉਹਨਾਂ ਦੇ ਬਹੁਤ ਨਿੱਜੀ ਲਿੰਕ ਹੈ। ਉਹ ਜਦੋਂ ਕਿਤੇ ਬੈਂਕ ਦੇ ਵਿੱਚ ਗਿਆ, ਮੈਨੂੰ ਜਾਂ ਕੇਸ ਦਾ ਪਤਾ ਲੱਗਿਆ ਤੇ ਬੈਂਕ ਮੁਲਾਜ਼ਮ ਕਹਿੰਦੇ ਵੀ ਕਾਕਾ, ਤੇਰੀ ਕੀ ਉਮਰ ਸੀਗੀ, ਤੂੰ ਨਰੇਗਾ 'ਚ ਲੱਗ ਗਿਆ, ਤੂੰ ਪੜ੍ਹ ਲਿਖ ਲੈਂਦਾ, ਕਿਤੇ ਜੌਬ ਕਰ ਲੈਂਦਾ, ਫੋਰਨ ਚਲਾ ਜਾਂਦਾ। ਉਹ ਕਹਿੰਦਾ ਮੇਰੇ ਤਾਂ ਆਈਲੈਟਸ ਕੀਤੀ, ਮੇਰੇ ਬੈਂਡ ਹੈ, ਮੈਂ ਤਾਂ ਬਾਹਰ ਜਾਣਾ ਹੈ। ਉਹ ਕਹਿੰਦੇ ਕਾਕਾ, ਪੈਸੇ ਤੂੰ ਨਰੇਗਾ ਦੇ ਜਾ ਰਿਹਾ, ਉਹਦੀ ਦਿਹਾੜੀ ਦੇ ਪੈਸੇ।
ਅੱਛਾ।
ਉਹ ਕਹਿੰਦੇ ਮੈਂ ਤਾਂ ਸੀਮਟ ਵੇਚਿਆ।
ਹਾਂ।
ਵੀ ਅਸੀਂ ਸੀਮਟ, ਰੇਤਾ, ਬਜਰੀ ਵੇਚਦੇ ਹਾਂ, ਸਾਡਾ ਆਪਦਾ ਪਿੰਡ ਦੁਕਾਨ ਹੈ।
ਹਾਂ ਹਾਂ
ਤੇ ਮੈਂ ਤਾਂ ਉਹ ਪੈਸੇ ਉਹਨਾਂ ਨੇ ਆਖਿਆ ਲਿਆ। ਇਸ ਚੀਜ਼ ਦੀ ਉਦੋਂ ਪੋਲ ਖੁੱਲੀ ਜੀ। ਇਹ ਸਭ ਘਪਲੇਬਾਜ਼ ਕੌਣ ਹੈ? ਜਤਿੰਦਰ ਸਿੰਘ ਪੁੱਤਰ ਅੰਮ੍ਰਿਤਪਾਲ ਸਿੰਘ।
ਪਹਿਲੇ ਇੱਕ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਜਤਿੰਦਰ ਸਿੰਘ ਹੈ, ਉਹ ਉੱਥੇ ਉਹਦਾ ਕੀ ਹੁੰਦਾ?
ਹਾਂਜੀ, ਕੋਈ ਅਹੁਦਾ ਨਹੀਂ ਜੀ। ਕੋਈ ਵੀ ਅਹੁਦਾ ਨਹੀਂ, ਥਰਡ ਪਰਸਨ ਬੰਦਾ ਹੈ, ਫਰਾਡੀਆ ਬੰਦਾ ਹੈ। ਅੱਜ ਵੀ ਅਨੇਕਾਂ ਕੀ ਮੈਂ 10 ਸਬੂਤ ਹੋਰ ਵੀ ਵਿਖਾ ਦੂੰ। ਸਾਡੇ ਸਰਕਾਰੀ ਡਿਸਪੈਂਸਰੀ ਪਸ਼ੂਆਂ ਦੀ ਚੋਂ ਦਰਖਤ ਵੱਢ ਕੇ ਖੁਰਦ-ਬੁਰਦ ਕਰਤੇ, ਉਹ ਕੇਸ ਕੋਰਟ ਦੇ ਵਿੱਚ ਚੱਲ ਰਿਹਾ। ਰਾਜਸਥਾਨ ਸਰਕਾਰ ਦੇ ਭੱਠੇ ਦੀ ਜਗ੍ਹਾ ਹੈ, ਭੱਠੇ ਦੀ ਜਗ੍ਹਾ ਦੇ ਮਾਨ ਸਾਹਿਬ ਤਾਂ ਕਹਿੰਦੇ ਨਜਾਇਜ਼ ਕਬਜ਼ੇ ਹਟਾਓ।
ਹਾਂ ਹਾਂ
ਪੰਜਾਬ ਸਰਕਾਰ ਲੋਕਾਂ ਨੂੰ ਬੇਨਤੀਆਂ ਕਰਦੀ ਹੈ ਵੀ ਸਾਡਾ ਸਾਥ ਦਿਓ, ਨਜਾਇਜ਼ ਕਬਜ਼ੇ ਹਟਾਈਏ। ਇਹ ਬੰਦੇ ਨੇ ਪੰਜਾਬ ਸਰਕਾਰ ਦੇ ਥਾਂ ਦੇ ਵਿੱਚ ਨਜਾਇਜ਼ ਕਬਜ਼ਾ ਕਰਕੇ ਪੋਲਟਰੀ ਫਾਰਮ ਉਸਾਰਿਆ।
ਜਤਿੰਦਰ ਸਿੰਘ ਨੇ?
ਹਾਂਜੀ, ਮੈਂ ਨਹਿਰੀ ਕਲੋਨੀ ਦੇ ਵਿੱਚ ਆਲ ਪ੍ਰੂਫ ਸੈਂਡ ਕੀਤੇ ਆ, ਬੇਨਤੀਆਂ ਕੀਤੀਆਂ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ।
ਪਰ ਜੇ ਜਤਿੰਦਰ ਸਿੰਘ ਦਾ ਕੋਈ ਅਹੁਦਾ ਹੀ ਨਹੀਂ ਹੈਗਾ ਤੇ ਫਿਰ ਕਿੱਦਾਂ ਪੈਸੇ ਕਿਸੇ ਦੇ ਪਵਾ ਸਕਦਾ?
ਸਮਝ ਨਹੀਂ। ਫਿਰ ਜਦੋਂ ਮੈਂ ਇਹ ਕੀਤਾ, ਇਹ ਬੰਦੇ ਨੇ ਬਦਲਾਖੋਰੀ ਦੇ ਵਿੱਚ ਜੋ ਵੀ ਮਨਰੇਗਾ ਦੇ ਇਹਦੇ ਨਾਲ ਲਿੰਕਡ ਲੋਕ ਸੀਗੇ ਐਸਸੀ, ਉਹਨਾਂ ਤੋਂ ਮੇਰੇ ਅਗੇਂਸਟ ਥਾਣਾ ਘੱਲ ਖੁਰਦ ਦਰਖਾਸਤ ਦਵਾਤੀ ਵੀ ਇਹ ਸਾਨੂੰ ਜਾਤੀ ਸੂਚਕ ਸ਼ਬਦ ਬੋਲਿਆ, ਸਾਡੀ ਇੱਜ਼ਤ ਨੂੰ ਪਿਆ। ਸਾਨੂੰ ਮਾਨਯੋਗ ਥਾਣਾ ਘੱਲ ਖੁਰਦ ਪੁਲਿਸ ਨੇ ਬੁਲਾਇਆ, ਅਸੀਂ ਜਾ ਕੇ ਉੱਥੇ ਸਫਾਈ ਦਿੱਤੀ। ਜਿਨ੍ਹਾਂ ਤੋਂ ਦਰਖਾਸਤ ਦਵਾਈ ਸੀ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਭਾਈ ਵੀ 50-70 ਸਾਲ ਦੀਆਂ ਤੁਸੀਂ ਆ ਮਾਤਾ, ਵੀ 50-60 ਸਾਲ ਦੇ ਵੀ ਇਹ, ਤੁਹਾਨੂੰ ਕੀ ਆਖਿਆ? ਅਗੇ ਕਹਿੰਦਾ ਵੀ ਮਾਤਾ ਕੰਮ ਤੇ ਮੜੇ ਸਿੱਧਿਆਂ ਜਾਇਆ ਕਰੋ, ਸਰਕਾਰ ਨੇ ਪੈਸੇ ਦੇਣੇ ਹੁੰਦੇ, ਤੁਸੀਂ ਤਾਂ 12 ਵਜਾ ਦਿੰਦੀਆਂ।
ਅੱਛਾ।
ਕਹਿੰਦੇ ਹੋਰ ਤੁਹਾਨੂੰ ਕੋਈ ਜਾਤੀ ਸੂਚਕ ਜੋ ਵੀ ਬੋਲਣਾ ਚਾਹੀਦਾ ਸੀਗਾ ਬੋਲਿਆ ਨਹੀਂ? ਤੇ ਫਿਰ ਤੁਸੀਂ ਕੀ ਆਖਿਆ? ਉਹ ਕਹਿੰਦੇ ਵੀ ਬਹੁਤ ਕੰਮਕਾਰ ਵਾਲੀਆਂ ਬੁੜੀਆਂ ਠੇਰੀਆਂ ਹੈਗੀਆਂ, 12 ਵੱਜ ਹੀ ਜਾਂਦੇ।
ਮਤਲਬ ਖੁੰਦਕ ਦੇ ਮਾਰੇ ਸਾਰਾ ਕੰਮ।
ਉਹਦੇ ਮਾਰੇ ਨੇ, ਹਾਂਜੀ। ਮੈਨੂੰ ਥਾਂ ਥਾਂ ਤੇ ਦਵਾਉਂਦਾ, ਪਰ ਉਸ ਥਾਂ ਤੇ ਜਦੋਂ ਮੈਂ ਜਾ ਕੇ ਬੇਨਤੀ ਕੀਤੀ, ਸਾਡੇ ਐਮਐਲਏ ਸਾਹਿਬ ਸ੍ਰੀ ਰਜਨੀਸ਼ ਦਹੀਆ, ਉਹਨਾਂ ਨੇ ਸੱਚ ਦੀ ਮਦਦ ਕਰਦਿਆਂ, ਸੱਚ ਨੂੰ ਪਛਾਣਦਿਆਂ ਮੇਰੀ ਬਹੁਤ ਰੱਜ ਕੇ ਮਦਦ ਕੀਤੀ। ਮੈਂ ਉਹਨਾਂ ਦਾ ਅੱਜ ਵੀ ਤਹਿ ਦਿਲੋਂ ਧੰਨਵਾਦੀ ਹਾਂ। ਜਿਹੜੀ ਇਹਨਾਂ ਨੇ ਦਰਖਤਾਂ ਦੀ ਕਟਾਈ ਕੀਤੀ ਸੀ, ਮੈਂ ਉਹਨਾਂ ਕੋਲ ਐਪਲੀਕੇਸ਼ਨ ਲੈ ਕੇ ਗਿਆ, ਉਹਨਾਂ ਨੇ ਰਿਕਮੈਂਡ ਕੀਤੀ ਵੀਡੀਓ ਨੂੰ, ਉੱਥੇ ਵੀ ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ, ਮੈਂ ਉਹਦੇ ਵਿੱਚ ਵੀ ਬਹੁਤ ਧੰਨਵਾਦੀ ਹਾਂ।
ਨਹੀਂ, ਆਪਾਂ ਜਿਹੜੀ ਜਤਿੰਦਰ ਸਿੰਘ ਦੇ ਆਰੋਪ ਲਗਾ ਰਹੇ ਹੋ ਵੀ ਤੁਸੀਂ ਇਸ ਤਰ੍ਹਾਂ ਉਹਨੇ ਘਪਲਾ ਕੀਤਾ ਜਾਂ ਉਹਨੇ ਪੈਸੇ ਲੋਕਾਂ ਦੇ ਖਾਤਿਆਂ 'ਚ ਪਵਾਏ ਆ, ਉਹਦੀਆਂ ਦੇਣਦਾਰੀਆਂ ਆਪਾਂ ਕਿਸੇ ਜਗ੍ਹਾ ਤੇ ਉਹਨੂੰ ਕਹਿ ਸਕਦੇ ਕਿਸੇ ਦਾ ਕੋਈ ਤੁਹਾਡਾ ਜੇ ਜਸ਼ਨਪ੍ਰੀਤ ਦੀ ਗੱਲ ਆਪਾਂ ਕਰ ਰਹੇ ਹਾਂ, ਉਹ ਆਪਾਂ ਦਿਖਾ ਸਕਦੇ ਹੋ ਨਾ?
ਹਾਂਜੀ ਹਾਂਜੀ ਹਾਂਜੀ, ਐਫੀਡੇਵਿਟ ਲਾਇਆ ਜੀ ਮੇਰੇ। ਹਾਂਜੀ, ਐਫੀਡੇਵਿਟ ਤੁਹਾਨੂੰ ਵਿਖਾਇਆ ਹੋਇਆ।
ਉਹ ਦਿਖਾਓ ਕਿੱਥੇ ਐਫੀਡੇਵਿਟ ਹੈਗਾ।
ਹਾਂ, ਐਫੀਡੇਵਿਟ ਦੀ ਕਾਪੀ ਦਾ ਜੀ। ਰਾਜ ਗੋਬਿੰਦ ਸਿੰਘ ਦੇ ਮੁੰਡੇ ਕ੍ਰਿਕਟ ਖੇਡਦੇ ਸੀਗੇ ਤੇ ਇਹਨਾਂ ਦੀ ਪਿੱਚ ਖਰਾਬ ਕਰਤੀ ਇਹਨੇ, ਭਰਤੀ ਪਾਉਂਦੇ ਨੇ ਤੇ ਆਂਹਦਾ ਸੀਮਟ ਦੇ ਮੈਂ ਪੈਸੇ ਪਾਉਂਗਾ ਤੁਹਾਨੂੰ। ਸੀਮਟ ਵੀ ਜਸ਼ਨਪ੍ਰੀਤ ਤੋਂ ਉਧਾਰ ਚੱਕਿਆ ਤੇ ਪੈਸੇ ਵੀ ਜਸ਼ਨਪ੍ਰੀਤ ਦੇ ਖਾਤੇ ਮਨਰੇਗਾ ਦਾ ਕਾਰਡ ਬਣਾ ਕੇ ਪਾਈ। ਤੇ
ਹੈ ਜਿਹੜਾ ਜਸ਼ਨਪ੍ਰੀਤ ਦਾ ਐਫੀਡੇਵਿਟ ਹੈ ਉਹ ਕਿਹੜਾ ਹੈਗਾ? ਪਹਿਲੇ ਅਸੀਂ ਆ ਕੈਮਰੇ ਤੇ ਤੁਹਾਨੂੰ ਦਿਖਾਵਾਂਗੇ ਜੀ ਵੀ ਜਸ਼ਨਪ੍ਰੀਤ ਦਾ ਇਹ ਵਾਲਾ ਐਫੀਡੇਵਿਟ ਹੈ।
ਇਹ ਕਾਪੀ ਰਹੀ ਅੰਦਰ ਇੱਕ ਫਾਈਲ ਲੱਗਾ।
ਆਹ ਦੇਖੋ, ਇਹ ਅੰਦਰ ਫਾਈਲ 'ਚ ਲੱਗਾ ਹੋਇਆ, ਇਹਦੀ ਕਾਪੀ ਹੈ, ਓਰੀਜਨਲ ਅੰਦਰ ਲੱਗਾ ਦਫ਼ਤਰ ਦੇ ਅੰਦਰ। ਇਹ ਜਸ਼ਨਪ੍ਰੀਤ ਵੱਲੋਂ ਜਿਹੜਾ ਹੈ ਐਫੀਡੇਵਿਟ ਦਿੱਤਾ ਗਿਆ ਹੈਗਾ, ਜਿਹਦੇ ਵਿੱਚ ਜਸ਼ਨਪ੍ਰੀਤ ਨੇ ਤਾਂ ਸਿਰਫ ਸੀਮਟ ਦੇ ਕਰਕੇ ਆਪਣਾ ਆਧਾਰ ਕਾਰਡ ਜਾਂ ਦਿੱਤਾ ਸੀ, ਪਰ ਉਹਦੇ ਪੈਸੇ ਮਨਰੇਗਾ ਤੇ ਪੈ ਗਏ। ਉਹਨੂੰ ਉਦੋਂ ਪਤਾ ਲੱਗਾ ਜਦੋਂ ਉਹ ਬੈਂਕ ਗਿਆ ਤੇ ਬੈਂਕ ਵਾਲਿਆਂ ਨੇ ਦੱਸਿਆ ਕਿ ਕਾਕਾ ਇਹ ਤਾਂ ਸਿਰਫ ਤੇਰਾ ਮਨਰੇਗਾ 'ਚ ਹੈ, ਤੂੰ ਬਾਹਰ ਜਾਣ ਦੀ ਤਿਆਰੀ ਕਰਦਾ ਪਿਆ ਹੈ ਤੇ ਪੈਸੇ ਤੇਰੇ ਮਨਰੇਗਾ 'ਚ ਪੈ ਰਹੇ ਆ। ਅੱਜ ਉਹ ਲੜਕਾ ਕੀ ਹਾਲਾਤ ਨੇ ਉਹਦੇ?
ਘਰੇ ਪਸ਼ੂਆਂ ਦੇ ਪੱਠੇ ਪਾ ਰਿਹਾ ਜੀ, ਉਹਦੀ ਭੈਣ ਬਾਹਰ ਚਲੀ ਗਈ ਸਰ, ਉਹਦੀ ਭੈਣ ਬਾਹਰ ਚਲੀ ਗਈ ਆ ਸਟੱਡੀ ਬੇਸ ਤੇ।
ਮਤਲਬ ਉਹਦੇ ਕਰਕੇ ਇਹਦਾ ਕਰੀਅਰ ਖਰਾਬ ਹੋ ਗਿਆ।
ਹਾਂ, ਉਹਦਾ ਜ਼ਿੰਦਗੀ ਬੱਚੇ ਦੀ ਕੈਰੀਅਰ ਖਰਾਬ ਹੋ ਗਿਆ। ਉਹਦੇ ਪਿਓ ਕੋਲੇ 3-4 ਕਿੱਲੇ ਪੈਲੀ ਸੀ, ਉਹਨੇ ਸਾਰੀ ਪੈਲੀ ਵੇਚੀ, ਬੱਚੇ ਆਪਦੇ ਸੈੱਟ ਕਰਨੇ ਮਰੇ ਨੇ।
ਹੋਰ ਕਿਹੜੇ ਬੰਦੇ ਆ ਜਿਹੜੇ ਕਿ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਦੱਸ ਰਹੇ ਸੀ ਇੱਕ ਲੜਕੀ ਹੈ ਛੋਟੀ ਉਮਰ ਦੀ,
ਹਾਂਜੀ, ਛੋਟੀ ਉਹ ਮਹਿਕਪ੍ਰੀਤ ਕੌਰ ਆ ਜੀ, ਸ਼ਾਇਦ ਐਤਕੀ 7ਵੀਂ ਦੀ ਸਟੂਡੈਂਟ ਹੋਊਗੀ, ਪਿਛਲੇ ਸਾਲ ਤਾਂ 6ਵੀਂ ਦੀ ਸੀਗੀ। ਉਹਦਾ ਵੀ ਜੌਬ ਕਾਰਡ ਬਣਾ ਕੇ ਉਹਨਾਂ ਦੇ ਅਕਾਊਂਟ ਦੇ ਵਿੱਚ ਪੇਮੈਂਟ ਜਾ ਚੁੱਕੀ ਹੈ।
ਸੱਤਵੀਂ ਦਾ ਮਤਲਬ 15 ਕੁ ਸਾਲ ਦੀ ਹੋਊਗੀ।
ਹਾਂਜੀ, ਫਿਰ ਜਦੋਂ ਮੈਂ BDPO ਦਫ਼ਤਰ ਘੱਲ ਖੁਰਨਾ APO sir ਨਾਲ ਗੱਲ ਕੀਤੀ, ਉਹ ਮੈਨੂੰ ਕਹਿੰਦੇ, ਉਹਨਾਂ ਨੇ ਆਪਦੀ ਲਿਸਟ ਚੋਂ ਕੱਟਤਾ ਕੰਪਿਊਟਰ ਚੋਂ।
ਹੂੰ
ਮੈਨੂੰ ਕਹਿੰਦੇ ਸਾਡੀ ਲਿਸਟ 'ਚ ਨਾਂ ਹੀ ਹੈ ਨਹੀਂ ਉਹਦਾ।
ਹੂੰ
ਮੈਂ ਕਿਹਾ ਸਰ ਮੈਂ ਸਾਰਾ ਪ੍ਰਿੰਟ ਆਊਟ ਕਢਾ ਲਿਆ, ਦੇਖੋ ਨਾਮ ਬੋਲੀ ਜਾਂਦਾ, ਤੁਸੀਂ ਮਿਟਾ ਸਕਦੇ ਹੋ, ਦਿੱਲੀ ਤਾਂ ਨਹੀਂ ਮਿਟਾ ਸਕਦੀ, ਚੰਡੀਗੜ੍ਹ ਤਾਂ ਨਹੀਂ ਮਿਟਾ ਸਕਦਾ, ਆਨਲਾਈਨ ਤਾਂ ਆਨਲਾਈਨ ਰਹਿਣਾ।
ਹੂੰ ਕਿਉਂਕਿ ਆਨਲਾਈਨ ਤਾਂ ਪਤਾ ਲੱਗ ਹੀ ਜਾ।
ਮੈਂ ਕਿਹਾ ਤੁਸੀਂ ਮੈਨੂੰ ਬੇਵਕੂਫ ਨਾ ਬਣਾਓ ਇੱਥੋਂ ਵਿਖਾ ਕੇ। ਹਾਰ ਕੇ ਹੀ ਮੈਂ 7ਵੇਂ ਮਹੀਨੇ 2023 ਦੇ ਵਿੱਚ ਮਾਨਯੋਗ ADC ਸਾਹਿਬ ਨੂੰ ਬੇਨਤੀ ਕੀਤੀ। ਇਹਨਾਂ ਨੇ ਮੈਨੂੰ ਜੀ ਤਰੀਕਾਂ 'ਤੇ ਸੱਦ ਰਿਹਾ, ਮੈਂ ਆਉਂਦਾ ਰਿਹਾ। ਮੈਨੂੰ ਨਹੀਂ ਪਤਾ ਉਹ ਆਏ ਆ ਕਿ ਨਹੀਂ ਆਏ, ਜਾਂ ਉਹਨਾਂ ਦੀ ਹਾਜ਼ਰੀ ਲੱਗੀ ਜਾਂ ਨਹੀਂ ਲੱਗੀ। APO Jatinder ਸੀ, ਮੈਨੂੰ ਇੱਕ ਦਿਨ ਰਾਤ ਨੂੰ ਦੱਸਦਾ ਵੀ ਸਵੇਰੇ ਤਰੀਕ ਹੈ। ਫਿਰ ਮੈਂ ਇੱਥੇ ਆ ਕੇ ਸਰ ਨਾਲ ਬੇਨਤੀ ਕਰਨੀ, ਰਮਨ ਸਰ ਸੀਗੇ ਜਿਹੜੇ ਸਾਨੂੰ ਡੀਲ ਕਰਦੇ। ਮੈਂ ਕਿਹਾ ਸਰ ਚਾਹੀਦਾ ਮੈਨੂੰ PDF ਬਣਾ ਕੇ ਪਹਿਲਾਂ 5 ਦਿਨ ਕਰੋ। ਮੈਂ ਕਿਹਾ ਰਾਤ ਨੂੰ ਤਰੀਕ ਦੇਣ ਦਾ ਕੀ ਮਤਲਬ, ਔਰ ਇਹਨਾਂ ਮੈਨੂੰ ਕੋਈ ਜ਼ਰੂਰੀ ਕੰਮ ਵੀ ਹੋ ਸਕਦਾ, ਮੇਰੇ ਘਰੇ ਵੀ ਕੋਈ ਬਿਮਾਰ ਸ਼ਮਾਰ ਹੋ ਸਕਦਾ। ਫਿਰ ਮੁੜ ਕੇ 2-3 ਤਰੀਕਾਂ ਮੈਨੂੰ ਇਹਨਾਂ ਨੇ PDF ਬਣਾ ਕੇ ਭੇਜੀਆਂ। 8 ਮਹੀਨੇ ਹੋ ਗਏ ਜਿਹਦੇ ਵਿੱਚੋਂ ਮੈਂ ਲਗਾਤਾਰ ਇਸੇ ਗੱਲ ਦੀ ਸੁਣੀ ਜਾਂਦਾ ਇਹਨਾਂ ਕੋਲ ਦਫ਼ਤਰ ਫਾਈਲ ਤਿਆਰ ਹੋਈ ਪਈ ਆ, ਸਰ ਦੇ ਸਾਈਨ ਕਰਾਉਣ ਵਾਲੇ ਆ, ਸਰ ਦੇ ਸਾਈਨ ਕਰਾਉਣ ਵਾਲੇ, ਸਰ ਕੋਲ ਜਾਣਾ, ਉਦੋਂ ਕੁਛ ਵਿੱਚ ਡਿਲੇ ਪੈ ਗਈ ਸਰ ਜਿਹੜੀ, ਇੱਕ ਤਾਂ ਪਾਣੀ ਆ ਗਿਆ, ਚਲੋ ਅਸੀਂ ਇਹਨਾਂ ਹਾਲਾਤਾਂ ਨੂੰ ਸਮਝਦੇ ਸੀਗੇ ਵੀ ਕੱਲੀ ਮੇਰੀ ਐਪਲੀਕੇਸ਼ਨ ਪਿੱਛੇ ਹੜ੍ਹ ਪੀੜਤ ਲੋਕਾਂ ਦਾ ਨੁਕਸਾਨ ਨਹੀਂ।
ਕਿੰਨੀ ਦੇਰ ਹੋ ਗਈ ਤੁਹਾਨੂੰ ਦਫ਼ਤਰਾਂ 'ਚ ਧੱਕੇ ਖਾਂਦੇ ਨੂੰ?
ਮੈਨੂੰ ਸਾਲ ਤੋਂ ਉੱਪਰ ਹੋ ਗਿਆ ਸਰ।
ਇੱਕ ਸਾਲ ਤੋਂ ਉੱਪਰ ਹੋ ਗਿਆ।
ਇੱਕ ਸਾਲ ਤੋਂ ਉੱਪਰ। ਬਾਅਦ ਦੇ ਵਿੱਚ ਇਲੈਕਸ਼ਨ ਆ ਗਏ, ਐਮਪੀ ਇਲੈਕਸ਼ਨ ਆ ਗਏ, ਉਹ ਬਹਾਨਾ ਚੱਲੀ ਗਿਆ। ਹੁਣ ਪੰਚਾਇਤੀ ਇਲੈਕਸ਼ਨ ਆ ਗਏ, ਉਹ ਬਹਾਨਾ ਚੱਲੀ ਗਿਆ। ਜਦੋਂ ਫੇਰ ਗਏ, ਫੇਰ ਕਹਿੰਦੇ ਉਹ ਸਰ ਬਦਲ ਗਏ, ਨਵੇਂ ਸਰ ਆਉਣਗੇ ਫਿਰ।
ਇਹ ਜਿਹੜੇ ਕਾਗਜ਼ ਕਿਹੜੇ ਨੇ? ਇਹ ਲੜਕੀ ਵਾਲੇ ਕਾਗਜ਼ ਹੈ ਜਿਹੜੇ?
ਹਾਂਜੀ, ਇਹਦਾ ਜੀ ਮੈਂ ਸਕੂਲ ਚੋਂ ਵੀ ਪੁੱਛਿਆ ਜਾ ਕੇ ਪ੍ਰਿੰਸੀਪਲ ਸਰ ਨੂੰ ਵੀ ਸਰ, ਮੇਰਾ ਕੇਸ ਲੱਗਾ, ਮੈਨੂੰ ਇਹਦੀ ਤੁਸੀਂ ਡੇਟ ਆਫ ਬਰਥ ਦੇ ਦਿਓ। ਪ੍ਰਿੰਸੀਪਲ ਉਹਨਾਂ ਨੇ ਮੈਨੂੰ ਮਨਾ ਕੀਤਾ। ਉਹ ਕਹਿੰਦੇ ਵੀ ਜੇ ਸਾਨੂੰ ਜਾਂ ਕੋਰਟ ਜਾਂ ਉੱਤੋਂ ਫਿਰੋਜ਼ਪੁਰ ਦਾ ਸੀਨੀਅਰ ਅਫਸਰ ਬਾਈ ਪੋਸਟ ਕਰਨਗੇ।
ਇਹ ਤੁਸੀਂ ਆਨਲਾਈਨ ਕਢਾਈ ਹੈ?
ਹਾਂਜੀ ਸਰ, ਹਾਂਜੀ।
ਆਹ ਦੇਖੋ, ਇੱਕ ਕੈਮਰਾਮੈਨ ਨੂੰ ਮੈਂ ਰਿਕੁਐਸਟ ਕਰਾਂਗਾ ਜੀ ਵੀ ਇੱਕ ਵਾਰੀ ਇਹ ਪੇਪਰ ਜ਼ਰੂਰ ਦਿਖਾਣ। ਇਹ ਉਹ ਲੜਕੀ ਹੈ ਜਿਹਦਾ ਅੱਜ ਦੀ ਉਮਰ ਅਗਰ ਦੇਖਿਆ ਜਾਵੇ ਤੇ 14-15 ਸਾਲ ਹੋਏਗੀ।
ਅੱਜ ਵੀ 18 ਸਾਲ ਨਹੀਂ ਪਾਰ ਕਰ ਰਹੀ।
ਤੇ 18 ਸਾਲ ਤੋਂ ਘੱਟ ਹੈ, ਪਰ ਇਹਦੇ ਵਿੱਚ ਏਜ ਜਿਹੜੀ 18 ਸਾਲ ਲਿਖ ਕੇ ਉਹਦੇ ਨਾਮ ਤੇ ਜਿਹੜੇ ਪੈਸੇ ਆ ਉਹਦੇ ਅਕਾਊਂਟ 'ਚ ਪੈ ਰਹੇ ਨੇ ਔਰ ਮਨਰੇਗਾ 'ਚ ਰੈਗੂਲਰ ਲਗਾਤਾਰ ਪੈ ਰਹੇ ਜੀ।
ਹੁਣ ਤਾਂ ਪਤਾ ਨਹੀਂ ਪੈ ਰਹੇ ਕਿ ਨਹੀਂ, ਹੁਣ ਤਾਂ ਪਹਿਲਾਂ ਪੈਂਦੇ ਸੀ ਪੈਸੇ, ਆ ਚੁੱਕੇ, ਭਾਵੇਂ ਇੱਕ ਵਾਰੀ ਆਏ ਸਰ, ਆਏ ਤਾਂ ਹੈ ਨਾ।
ਮਤਲਬ 18 ਸਾਲ ਤੋਂ ਘੱਟ ਤਾਂ ਸਰਕਾਰ ਕਹਿੰਦੀ ਹੈ ਵੀ ਆਪਾਂ ਦੇਣਾ ਹੀ ਨਹੀਂ ਕੰਮ।
ਬਾਲ ਮਜ਼ਦੂਰੀ ਕਾਨੂੰਨੀ ਜੁਰਮ ਹੈ।
ਹਾਂ, ਉਹਦੇ ਬਾਵਜੂਦ ਵੀ।
ਸੁਪਰੀਮ ਕੋਰਟ ਦਾ ਹੁਕਮ ਹੈ, ਬਾਲ ਮਜ਼ਦੂਰੀ ਕਾਨੂੰਨੀ ਜੁਰਮ ਹੈ। ਤੇ ਸਟੱਡੀ ਕਰਦੀ ਕੁੜੀ ਦਾ ਫਿਊਚਰ ਖਰਾਬ ਕਿਉਂ ਕਰਦਾ ਇਹ ਬੰਦਾ?
ਸਟੱਡੀ ਕਿੱਥੇ ਕਰਦੀ ਹੈ?
ਵਾੜਾ ਭਾਈ ਸਕੂਲ ਦੇ ਵਿੱਚ ਹੀ ਮੇਰੇ 'ਚ।
ਅੱਜ ਵੀ ਕਰਦੀ ਹੈ?
ਅੱਜ ਵੀ ਕਰ ਰਹੀ ਆ।
ਤੇ ਉੱਥੋਂ ਤਾਂ ਪਤਾ ਲੱਗ ਹੀ ਜਾਏਗਾ ਵੀ ਕਿਹੜੇ ਕਲਾਸ 'ਚ ਪੜ੍ਹਦੀ ਹੈ।
ਸਰ, ਜਤਨ ਸ਼ਰੀਫੀ ਤਾਂ ਇਸ ਗੱਲ ਦੀ ਹੈ ਨਾ, ਲੜਕੀ ਇੰਟੈਲੀਜੈਂਟ ਹੈ, ਹੁਸ਼ਿਆਰ ਹੈ, ਉਹ ਫਿਊਚਰ ਬਣਾ ਸਕਦੀ ਹੈ ਆਪਦਾ ਪੜ੍ਹ ਲਿਖ ਕੇ, ਬਟ ਇਹ ਥਰਡ ਪਰਸਨ ਬੰਦੇ ਨੇ ਉਹਦੇ ਫਿਊਚਰ ਨਾਲ ਖਿਲਵਾੜ ਕਰਤਾ ਨਾ।
ਮਤਲਬ ਪਹਿਲੇ ਜਸ਼ਨ ਦਾ ਖਰਾਬ ਕਰਤਾ, ਮੁੜ ਕੇ ਪਰ ਇਹ ਜਤਿੰਦਰ ਸਿੰਘ ਜੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਜਤਿੰਦਰ ਸਿੰਘ ਦਾ ਕੀ ਰੋਲ ਹੈ ਵੀ ਇਹ ਉਹਨੇ ਰਿਸ਼ਤੇਦਾਰ ਹੈ, ਇਹਨਾਂ ਦੇ ਨਾਮ ਤੇ ਪੈਸੇ ਪਵਾ ਰਿਹਾ ਹੈ, ਜਿਨ੍ਹਾਂ ਦੇ ਪਾ ਰਿਹਾ ਹੈ?
ਹਾਂ, ਮੁੜ ਕੇ ਮਹਿਕਪ੍ਰੀਤ ਦਾ ਕਰਦਾ ਜਤਿੰਦਰ। ਹਾਂਜੀ, ਕੁਛ ਨਹੀਂ ਜੀ, ਨਹੀਂ ਨਹੀਂ ਜੀ, ਇਹਦਾ ਜੀ ਆਪਦੇ ਨੇ ਮਕਾਨ ਬਣਾਇਆ, ਕੋਠੀ ਪਾਈ, ਆਪ ਸਾਰੀਆਂ ਅਯਾਸ਼ੀਆਂ ਕਰਦਾ। ਜਦੋਂ ਪੈਸੇ ਫੜ ਲੈਂਦਾ ਉਧਾਰੇ ਕਿਸੇ ਤੋਂ ਵੀ ਕੁਛ ਹੈ, ਉਹਨੂੰ ਕਦੇ ਇਹ ਜੀ ਪ੍ਰਾਈਵੇਟ ਬੈਂਕ, ਪ੍ਰਾਈਵੇਟ ਮੁਲਾਜ਼ਮਾਂ ਬੈਂਕਾਂ ਦੇ ਕੰਪਿਊਟਰ ਠੀਕ ਕਰਦਾ ਬੈਂਕਾਂ, ਉਹਨਾਂ ਨੂੰ ਕਹਿੰਦਾ ਮੈਂ ਤੁਹਾਡਾ ਬਣਾ ਦੂੰ, ਕਹਿੰਦਾ ਮੈਂ ਰਾਸ਼ਨ ਕਾਰਡ ਬਣਾ ਦੂੰ।
ਤੇ ਨਕਲੀ ਮੇਟ ਕਿਵੇਂ ਬਣਿਆ ਉਹ ਦੱਸੋ ਤੁਸੀਂ।
ਨਕਲੀ ਮੇਟ ਜੀ, ਚਾਹੇ ਤਾਂ ਇਹਦੀ ਸਰਪੰਚ ਨਾਲ ਮਿਲੀ ਭੁਗਤ ਹੋਊਗੀ, ਚਾਹੇ ਸਰਪੰਚ ਵੀ ਫਰਾਡੀਆ ਹੋਊਗਾ, ਸਰਪੰਚ ਨੂੰ ਦਬਾ ਲਿਆ ਹੋਊਗਾ। ਚਾਹੇ ਕਿਹਦਾ ਜੀ?
ਉਹਦਾ ਕੋਈ ਆਪਣੇ ਕੋਲ ਪ੍ਰੂਫ ਹੈਗਾ ਵੀ ਇਹ ਨਕਲੀ ਮੇਟ ਮਤਾ ਪਿਆ ਹੋਊਗਾ?
ਹਾਂਜੀ, ਮੈਂ ਦਿਖਾ ਰਿਹਾ ਸਰ ਤੁਹਾਨੂੰ ਹੁਣੇ।
ਹਾਂ, ਉਹ ਨਕਲੀ ਜਿਹੜਾ ਮੇਟ ਦਾ ਮਤਾ ਵੀ ਜਿਹੜਾ ਹੈ ਉਹ ਇੱਕ ਪੈਂਦਾ ਹੁੰਦਾ, ਉਹ ਵੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ।
ਆਹ ਸਰ ਗ੍ਰਾਮ ਪੰਚਾਇਤ ਹੈ,
ਆ ਕੈਮਰਾਮੈਨ ਨੂੰ ਮੈਂ ਕਹਾਂਗਾ, ਰਿਕੁਐਸਟ ਹੈ ਜੀ ਬਣਾ ਇਹ ਦਿਖਾਣ ਕਿ ਇਹ ਜਿਹੜਾ ਉੱਤੇ ਮਤਾ ਪੈਂਦਾ ਜੀ ਜਦੋਂ ਕਿਸੇ ਦੀ ਕੋਈ ਮੇਟ ਦੀ ਜਿਹੜੀ ਨਿਯੁਕਤੀ ਕੀਤੀ ਜਾਂਦੀ ਹੈ। ਆ ਤੁਸੀਂ ਦੇਖੋ, ਆ ਮੇਰੇ ਤੇ ਉਂਗਲ ਹੈ ਜਤਿੰਦਰ ਸਿੰਘ। ਜਤਿੰਦਰ ਸਿੰਘ ਦਾ ਨਾਮ ਜਿਹੜਾ ਉਸ ਜਗ੍ਹਾ ਤੇ ਪਾਇਆ ਗਿਆ ਜਿੱਥੇ ਕਿ ਸਪੇਸ ਨਹੀਂ ਹੈਗੀ, ਔਰ ਅੱਗੇ ਬਾਕੀ ਸਾਰਾ ਤੁਸੀਂ ਦੇਖੋ ਲਿਖਾਈ ਕਿਸ ਤਰ੍ਹਾਂ ਆ ਰਹੀ ਹੈ, ਔਰ ਅਤੇ ਜਿਹੜਾ ਉਹ ਅਲੱਗ ਪਾਇਆ ਗਿਆ ਨਾ ਇਹਦੇ ਫਾਦਰ ਦਾ ਨਾਮ ਹੈ ਜੀ, ਬਾਕੀ ਜਿੰਨੇ ਵੀ ਪਏ ਉਹਨਾਂ ਦੇ ਫਾਦਰ ਦੇ ਨਾਮ ਵੀ ਹੈ, ਸਭ ਕੁਝ ਹੈ।
ਬਾਪ ਦਾ ਨਾਂ ਹੈ ਨਹੀਂ, ਬਾਪ ਦਾ ਨਾਂ ਹੈ ਨਹੀਂ,
ਕਹਿਣ ਦਾ ਭਾਵ ਹੈ ਕਿ ਇਹ ਨਾਮ ਜਿਹੜਾ ਹੈ ਉਹ ਅਲੱਗ ਤੋਂ ਪਾਇਆ ਗਿਆ, ਅਲੱਗ ਤੋਂ।
ਅਲੱਗ ਤੋਂ ਪਾਇਆ ਗਿਆ ਸਰ, ਅਲੱਗ ਤੋਂ।
ਹਾਂ, ਤੇ ਕੋਈ ਅਹੁਦਾ ਨਹੀਂ, ਕੋਈ ਕੁਛ ਨਹੀਂ, ਉਸ ਦੇ ਬਾਵਜੂਦ ਜਿਹੜੇ ਹੈ ਉਹ ਲੋਕਾਂ ਦੇ ਨਾਮ ਦੇ ਉੱਪਰ ਪੈਸੇ ਪਾਏ ਗਏ। ਇਹਨਾਂ ਦੇ ਆਰੋਪ ਨੇ ਕਿ ਉਹਨਾਂ ਦੀ ਕੋਈ ਦੇਣਦਾਰੀਆਂ ਸੀ ਜਿਨ੍ਹਾਂ ਨੂੰ ਇਹਨੇ ਇਸ ਤਰੀਕੇ ਨਾਲ ਕੀਤਾ। ਜਿਹੜੀ ਬੜੀ ਵੱਡਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਜਿਹੜਾ ਘਪਲਿਆਂ ਦਾ ਸਿਲਸਿਲਾ ਜਿਹੜਾ ਉਹ ਉੱਠਦਾ ਨਜ਼ਰ ਆ ਰਿਹਾ। ਕੱਲ੍ਹ ਵੀ ਅਸੀਂ ਇੱਕ ਉਜਾਗਰ ਕੀਤਾ ਸੀ, ਅੱਜ ਫਿਰ ਮਨਰੇਗਾ ਦਾ ਉਜਾਗਰ ਕਰ ਰਹੇ ਹਾਂ। ਹਾਲੇ ਤਾਂ ਫਿਰ 30 ਬੰਦੇ ਹੀ ਢੱਲ ਖੁਰਦ ਬਲਾਕ ਦੇ ਹੈ, ਬਾਕੀ ਤਾਂ ਹਾਲੇ ਬਲਾਕ ਹੋਰ ਵੀ ਪਏ ਨੇ। ਟੋਟਲ 6 ਬਲਾਕ ਨੇ। ਅਗਾਂਹ ਪਤਾ ਨਹੀਂ ਕੀ, ਹਾਲੇ ਤਾਂ ਇੱਕ ਪਿੰਡ ਦੀ ਗੱਲ ਸਿਰਫ ਚੱਲ ਰਹੀ ਹੈ, ਬਾਕੀ ਤਾਂ ਹਾਲੇ ਪਤਾ ਨਹੀਂ ਕਿੰਨੇ ਕੁ ਹੋਰ ਜਿਹੜੇ ਹੈ ਉਹ ਸਾਹਮਣੇ ਆ ਸਕਦੇ ਹੈ ਅਗਰ ਕੋਈ। ਔਰ ਇਹਨਾਂ ਨੂੰ ਵੀ 1 ਸਾਲ ਲੱਗ ਗਿਆ ਵੀ ਧੱਕੇ ਖਾਂਦੇ ਨੂੰ। ਹੁਣ ਮੈਨੂੰ ਇੱਕ ਲਾਸਟ ਗੱਲ ਦੱਸੋ ਜੀ, 1 ਸਾਲ ਤੋਂ ਬਾਅਦ ਹੁਣ ਤੁਸੀਂ ਅੱਜ ਆਏ ਹੋ, ਕੀ ਲੱਗਾ ਵੀ ਅੱਜ ਤੁਸੀਂ ਨਵੇਂ ADC ਨੂੰ ਮਿਲੇ ਹੋ ਤਾਂ?
ਅਸੀਂ ਸਰ ਕੱਲ੍ਹ ਆਏ ਸੀਗੇ। ਕੱਲ੍ਹ ਨਵੇਂ ਸਰ ਨੂੰ ਮਿਲੇ। ਨਵੇਂ ਸਰ ਨੇ ਜਾਣਾ ਸੀ, ਸਾਡੇ BDO ਸਾਹਿਬ ਦੇ ਡੈਡੀ ਦੀ ਡੈਥ ਹੋ ਗਈ ਸੰਸਕਾਰ ਤੇ। ਉਹਨਾਂ ਨੇ ਸਾਨੂੰ ਅੱਜ ਦੀ ਡੇਟ ਦਿੱਤੀ ਸੀ ਵੀ 9 ਵਜੇ ਦਾ ਟਾਈਮ ਦਿੱਤਾ ਸੀ। ਅੱਜ ਅਸੀਂ ਆਏ ਜੀ, ਬਹੁਤ ਹੀ ਸੂਝਵਾਨ ਤੇ ਸਿਆਣੇ ਅਫਸਰ ਹੈ। ਸਾਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਫਾਈਲ ਮੈਂ ਵਾਚ ਲਈ ਸੀਗੀ, ਘਪਲਾ ਹੋਇਆ।
ਉਹ ਕਹਿੰਦੇ।
ਹਾਂ, ਘਪਲਾ ਹੋਇਆ, ਕਾਰਵਾਈ ਹੋਊਗੀ। ਵੀ ਮੈਂ ਹਾਜ਼ਰੀ ਆਪਦੀ ਲਵਾ ਜਾਓ, ਇੱਕ ਦੋ ਦਿਨਾਂ ਵਿੱਚ ਆ ਕੇ ਆਪਦੀ ਕਾਰਵਾਈ ਲੈ ਜਾਓ, ਜੋ ਇਹਨੇ।
ਮਤਲਬ ਜਿਹੜੇ ਲਖਵਿੰਦਰ ਸਿੰਘ ਰੰਧਾਵਾ ਨਵੇਂ ADC ਆਏ ਆ, ਤੁਹਾਨੂੰ ਲੱਗਦਾ ਵੀ ਸਾਲ ਬਾਅਦ, ਅੱਜ ਸਾਲ ਬਾਅਦ ਕੋਈ ਵਿਸ਼ਵਾਸ ਜਾਗਿਆ?
ਬਹੁਤ ਵਧੀਆ ਰਿਸਪੌਂਸ ਦਿੱਤਾ ਸਰ ਉਹਨਾਂ ਨੇ। ਹਾਂ, ਬਹੁਤ ਵਧੀਆ ਰਿਸਪੌਂਸ ਦਿੱਤਾ, ਬਹੁਤ ਹੀ ਸਿਆਣੇ ਸੂਝਵਾਨ ਅਫਸਰ ਹੈ।
ਵੀ ਉਹਨੂੰ ਇਨਸਾਫ ਮਿਲੇਗਾ।
ਬੜੀ ਤਮੀਜ਼ ਨਾਲ ਸਾਡੀ ਗੱਲ ਸੁਣੀ ਜੀ, ਬਹੁਤ ਪਿਆਰ ਸਤਿਕਾਰ ਨਾਲ ਸਾਨੂੰ ਆਨਸਰ ਦਿੱਤਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਲਗਾਏ ਗਏ ਅਫਸਰ, ਜਿਸ ਤਰ੍ਹਾਂ ਕਿ ਇਹ ਕਹਿ ਰਹੇ ਨੇ, ਇੱਥੇ ADC ਜਿਹੜੇ ਡੀ ਲੱਗੇ ਹੋਏ ਨੇ ਲਖਵਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਬੜਾ ਵਧੀਆ ਤਰੀਕੇ ਨਾਲ ਗੱਲਬਾਤ ਸੁਣੀ, ਵਿਸ਼ਵਾਸ ਦਵਾਇਆ ਕਿ ਤੁਹਾਨੂੰ ਇਨਸਾਫ ਜਿਹੜਾ ਜ਼ਰੂਰ ਮਿਲੇਗਾ ਔਰ ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਇਹ ਸਾਨੂੰ ਚੀਜ਼ ਵੇਖਣ ਨੂੰ ਵੀ ਮਿਲੇ।
ਦੇਖੋ ਜੀ, ਇਹਦੇ ਵਿੱਚ ਗੱਲ ਇਹ ਆ ਵੀ ਜਿਹੜੀ ਗੁਰਭੇਜ ਸਿੰਘ ਨੇ ਮੇਰੇ ਉੱਪਰ ਦਰਖਾਸਤ ਦਿੱਤੀ ਆ, ਪਹਿਲੀ ਗੱਲ ਤਾਂ ਵੀ ਉਹ ਬਿਲਕੁਲ ਬੇਬੁਨਿਆਦ ਆ, ਵਿਜ਼ਨ ਹੈ ਨਹੀਂਗਾ, ਠੀਕ ਹੈ ਜੀ। ਦੂਜੀ ਚੀਜ਼ ਇਹ ਆ ਕਿ ਮੇਰੇ ਕੋਲੇ ਕੋਈ ਵੀ ਅਧਿਕਾਰ ਨਹੀਂ ਹੈਗਾ ਗਾ ਵੀ ਮੈਂ ਕਿਸੇ ਦਾ ਜੌਬ ਕਾਰਡ ਬਣਾਵਾਂ ਜਾਂ ਮੈਂ ਕਿਸੇ ਦਾ ਉਹ ਕਰਾਂ। ਮੇਰਾ ਕੰਮ ਤਾਂ ਸਿਰਫ ਇਹ ਸੀ ਵੀ ਪਿੰਡ ਦੇ ਵਿੱਚ ਕੰਮ ਕਰਵਾਉਣਾ, ਠੀਕ ਹੈ ਜੀ। ਉਹ ਜੇ ਕੋਈ ਜੌਬ ਕਾਰਡ ਪਿੰਡ ਦੇ ਵਿੱਚ ਬਣਿਆ ਵੀ ਆ, ਉਹ ਪਰਿਵਾਰ ਵੱਲੋਂ ਬਣਿਆ, ਤਾਂ ਉਹਦਾ ਜੋ ਮੇਰੇ ਧਿਆਨ 'ਚ ਆ ਵੀ ਪਰਿਵਾਰ ਨੂੰ ਮਹਿਕਮੇ ਨੇ ਬੁਲਾਇਆ ਸੀਗਾ, ਮਹਿਕਮੇ ਨੇ ਬਣਾ ਕੇ ਜਿਹੜੀ ਉਹਦੀ ਬਣਦੀ ਰਿਕਵਰੀ ਸੀ ਉਹ ਪਾਈ ਸੀਗੀ, ਉਹ ਪਰਿਵਾਰ ਨੇ ਉਹਦੀ ਰਿਕਵਰੀ ਦੇ ਰਿਫੰਡ ਕੀਤੀ ਹੋਈ ਹੈ ਜੀ।
ਤਾਂ ਇਹ ਮੰਨਦੇ ਹੋ ਕਿ ਜਿਹੜੀ ਉਸ ਲੜਕੀ ਦਾ ਮਨਰੇਗਾ ਵਿੱਚ ਨਾਮ ਪਿਆ ਸੀ, ਨਾਬਾਲਿਗ ਸੀ?
ਬੱਚੀ ਨਹੀਂ ਆ ਰਹੀ ਸੀਗੀ ਕੰਮ ਤੇ, ਪਰ ਉਹ ਕਾਰਡ ਬੱਚੀ ਦਾ ਸੀਗਾ, ਮਹਿਕ ਮਿਸਟੇਕ ਕਾਰਡ ਜਿਹੜਾ ਬਣਾਇਆ ਸੀਗਾ, ਉਹ ਕਿਸੇ ਕਾਰਨਾਂ ਕਰਕੇ ਬਣਿਆ ਸੀ, ਉਹ ਡਿਲੀਟ ਹੋ ਗਿਆ ਕਾਰਡ ਜੀ, ਠੀਕ ਹੈ ਜੀ। ਔਰ ਜਿਹੜੀ ਉਹਦੀ ਬਣਦੀ ਕਾਰਵਾਈ ਸੀਗੀ, ਉਹ ਮਹਿਕਮੇ ਨੇ ਕਰਕੇ ਜਿਹੜੀ ਉਹਦੀ ਰਿਕਵਰੀ ਬਣਦੀ ਸੀ, ਰਿਕਵਰੀ ਵਾਲੀ ਅਮਾਊਂਟ ਹੈ ਜਿਹੜੀ, ਉਹ ਮਹਿਕਮੇ ਨੇ ਰਿਫੰਡ ਕਰਵਾ ਲਈ ਸੀਗੀ ਪਰਿਵਾਰ ਤੋਂ ਜੀ।
ਤਾਂ ਉਹਨਾਂ ਨੇ ਲਾਏ ਨੇ ਹੋਰ ਆਰੋਪ ਕਿ ਇੱਕ ਜਾਅਲੀ ਮੀਟ ਬਣਿਆ ਗਿਆ ਕਿ ਜਿਹੜੇ ਮਤੇ ਦੇ ਉੱਤੇ ਜਿਹੜੇ ਹੈ ਕਿ ਕੱਟ ਵੱਢ ਕੀਤੀ ਗਈ ਹੈ।
ਨਹੀਂ ਜੀ, ਇੱਦਾਂ ਦਾ ਕੋਈ ਵੀ ਇਸ਼ੂ ਨਹੀਂ ਹੈਗਾ ਜੀ। ਐਕਚੁਅਲ ਦੇ ਵਿੱਚ ਮਤਾ ਕੀ ਹੁੰਦਾ? ਮਤਾ ਹੁੰਦਾ ਪੰਚਾਇਤ ਦੀ ਸਹਿਮਤੀ, ਵੀ ਪੰਚਾਇਤ ਕਿੱਥੇ ਸਹਿਮਤ ਆ, ਠੀਕ ਹੈ ਜੀ। ਕੋਈ ਇੱਕ ਮਤਾ ਨਹੀਂ, ਸਾਰੇ ਮਤੇ ਹੀ ਆ, ਅਗਲੇ ਪਿਛਲੇ ਮਤੇ ਵੀ ਆ। ਤੁਸੀਂ ਮਤਿਆਂ ਦੀ ਕਾਪੀ ਲੈ ਲਓ, ਮਤੇ ਸਾਰੇ ਜੈਨੂਅਨ ਆ, ਮਤਿਆਂ ਦੇ ਵਿੱਚ ਕਿਤੇ ਵੀ ਕੋਈ ਕੱਟ ਵੱਢ ਨਹੀਂ ਕੀਤੀ ਗਈ, ਮਤੇ ਸਾਰੇ ਸਹੀ ਆ ਜੀ। ਮਤਿਆਂ ਦੇ ਵਿੱਚ ਜੇ ਅਸੀਂ ਮੇਟ ਬਣੇ ਸੀਗੇ, ਮੇਟ ਬਣ ਕੇ ਜੋ ਅਸੀਂ ਕੰਮ ਕਰਵਾਏ ਆ, ਉਹ ਵੀ ਸਾਰੇ ਜਾਇਜ਼ ਕਰਵਾਏ ਗਏ ਆ। ਇਹ ਕਹਿਣ ਦਾ ਗੱਲ ਆ ਜੀ, ਇਹਨਾਂ 'ਚ ਕਾਗਜ਼ੀ ਤੱਥਾਂ ਦੇ ਵਿੱਚ ਤੁਸੀਂ ਮਤੇ ਲੈ ਲਓ, ਮਤੇ ਬਿਲਕੁਲ ਸਹੀ ਹੈ ਸਰ।
ਤਾਂ ਦੂਜੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਜਸ਼ਨਪ੍ਰੀਤ ਕੋਈ ਤੁਹਾਡੇ ਪਿੰਡ ਦਾ ਵਸਨੀਕ ਹੈ, ਉਹਦੇ ਤੋਂ ਤੁਸੀਂ ਸੀਮੈਂਟ ਲੈ ਕੇ ਤਾਂ ਪੈਸੇ ਤੁਸੀਂ ਮਨਰੇਗਾ ਦੇ ਥਰੂ ਉਹਦੇ ਖਾਤੇ 'ਚ ਪਾਏ ਹੈ, ਉਹ ਕੀ ਸੱਚ ਹੈ?
ਨਹੀਂ, ਬਿਲਕੁਲ ਵੀ ਨਹੀਂ ਜੀ। ਸੀਮੈਂਟ ਦੇ ਪੈਸੇ ਨਹੀਂ ਅਸੀਂ ਉਹਦੇ ਤੋਂ ਲਏ ਹੈਗੇ ਗੇ ਜੀ। ਜਦੋਂ ਕਿ ਜਸ਼ਨਪ੍ਰੀਤ ਖੁਦ ਕੰਮ ਕਰਦਾ ਸੀਗਾ ਜੀ, ਕੰਮ ਦੇ ਉਹਨਾਂ ਨੂੰ ਪੈਸੇ ਪਾਏ ਗਏ ਆ, ਇਹ ਵੀ ਬਿਲਕੁਲ ਝੂਠ ਆ ਜੀ।
ਜਸ਼ਨਪ੍ਰੀਤ ਦਾ ਜੌਬ ਕਾਰਡ ਬਣਿਆ?
ਜਸ਼ਨਪ੍ਰੀਤ ਦਾ ਜੌਬ ਕਾਰਡ ਬਣਿਆ ਹੋਇਆ ਜੀ, ਬਿਲਕੁਲ ਜੀ। ਇਹ ਵੀ ਪਰਿਵਾਰ ਜਸ਼ਨਪ੍ਰੀਤ ਆ ਜਿਹੜਾ, ਉਹ ਜੌਬ ਕਾਰਡ ਵੀ ਉਹਨਾਂ ਦੇ ਪਰਿਵਾਰ ਦਾ, ਮਤਲਬ ਜਸ਼ਨਪ੍ਰੀਤ ਦਾ ਡੈਡੀ ਸੀਗਾ ਜਿਹੜਾ, ਉਹ ਵੀ ਪੰਚਾਇਤ ਦੇ ਵਿੱਚ ਮੈਂਬਰ ਸੀਗਾ ਜੀ, ਠੀਕ ਹੈ ਜੀ। ਔਰ ਉਹਦੇ ਪੰਚਾਇਤ ਮੈਂਬਰ ਦੇ ਕਹਿਣ 'ਤੇ ਹੀ ਉਹਦਾ ਕਾਰਡ ਬਣਿਆ ਵਾ ਸੀਗਾ ਜੀ, ਠੀਕ ਹੈ ਜੀ। ਅਤੇ ਉਹ ਕਾਰਡ ਦੇ ਵਿੱਚ ਠੀਕ ਹੈ, ਜਿੰਨਾ ਚਿਰ ਉਹ ਕੰਮ ਕਰਦਾ ਸੀ ਉਹਦਾ ਹਾਜ਼ਰੀ ਲੱਗਦੀ ਸੀਗੀ, ਉਹਦੇ ਪੈਸੇ ਪਏ ਆ। ਜਦੋਂ ਉਹਨੇ ਕੰਮ ਕਰਨਾ ਬੰਦ ਕਰਤਾ ਅਤੇ ਸਾਨੂੰ ਮਜਬੂਰ ਕੀਤਾ ਗਿਆ ਵੀ ਇਹਦੀ ਹਾਜ਼ਰੀ ਲਾਓ, ਅਸੀਂ ਹਾਜ਼ਰੀ ਲਾਉਣੀ ਬੰਦ ਕਰਤੀ, ਤਾਂ ਬੰਦ ਕਰਤੀ ਅਤੇ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਸਾਡੇ ਤੋਂ ਤਾਂ ਜੀ ਇਹ ਸਮਾਨ ਲੈ ਕੇ ਇਹਦੇ ਪੈਸੇ ਪਾਉਂਦੇ ਆ ਜੀ। ਇਹਦੇ ਵਿੱਚ ਇਹ ਸੱਚਾਈ ਹੈ ਜੀ। ਇਹ ਫਾਲਤੂ ਦੀਆਂ ਗੱਲਾਂ ਹੈਗੀ ਆ। ਸਾਬਕਾ ਕੋਈ ਵੀ ਗੌਰਮੈਂਟ EMPLOYEE ਹੈ ਜਿਹੜਾ, ਉਹ ਤਾਂ ਆਪਾਂ ਨੂੰ ਵੀ ਪਤਾ ਹੈਗਾ ਜੀ, ਕਿਸੇ ਗੌਰਮੈਂਟ EMPLOYEE ਦਾ ਕਾਰਡ ਨਹੀਂ ਬਣਦਾ ਗਾ ਔਰ ਨਾ ਹੀ ਕਦੇ ਬਣਦਾ, ਨਾ ਹੀ ਕੋਈ ਹੈਗਾ, ਇਹ ਬੇਬੁਨਿਆਦ ਆ।
ਤਾਂ ਇਹ ਜਿਹੜੇ ਕਾਗਜ਼ ਨੇ, ਕੀ ਉਹ ਤੁਸੀਂ ਸਬੂਤ ਦੇ ਤੌਰ ਤੇ ਹੈਗੇ ਤੁਹਾਡੇ ਕੋਲ ਸਾਰਾ ਕੁਛ?
ਬਿਲਕੁਲ, ਸਾਰੇ ਕਾਗਜ਼ ਸਾਡੇ ਕੋਲੇ ਸਬੂਤ ਦੇ ਤੌਰ 'ਤੇ ਹੈਗੇ ਆ ਜੀ। ਜਿਹੜੇ ਵੀ ਤੁਹਾਨੂੰ ਕਿਸੇ ਕਾਗਜ਼ਾਂ ਪੱਤਰਾਂ ਦੀ ਲੋੜ ਆ, ਅਸੀਂ ਮਹਿਕਮੇ ਨੂੰ ਅਸੀਂ ਦੇਤੇ ਹੋਏ ਆ। ADC ਸਾਹਿਬ ਨੇ ਸਾਡੇ ਤੋਂ ਮੰਗੇ ਸੀ, ਉਹਨਾਂ ਨੂੰ ਅਸੀਂ ਕਾਗਜ਼ ਪੇਸ਼ ਕਰਤੇ ਆ। ਜੇਕਰ ਤੁਹਾਨੂੰ ਵੀ ਲੋੜ ਆ, ਅਸੀਂ ਤੁਹਾਨੂੰ ਸਾਰੇ ਕਾਗਜ਼ ਪ੍ਰੋਵਾਈਡ।